ਜਿਵੇਂ ਹੀ ਬਰਸਾਤ ਦਾ ਮੌਸਮ ਸ਼ੁਰੂ ਹੁੰਦਾ ਹੈ, ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਦੀਨਾਨਗਰ ਦੇ ਰਾਵੀ ਦਰਿਆ ਦੇ ਪਾਰ ਵਸੇ ਅੱਧੀ ਦਰਜਨ ਪਿੰਡਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ। ਦਰਅਸਲ ਇਹਨਾਂ ਪਿੰਡਾਂ ਦੇ ਵਿੱਚ ਜਾਣ ਦੇ ਲਈ ਮਕੌੜਾ ਪੱਤਣ ਦੇ ਕੋਲ ਬਣਿਆ ਪਲਟੂਨ ਪੁਲ ਚੁੱਕਣ ਦੇ ਉਪਰੰਤ ਸਰਹੱਦੀ ਪਿੰਡਾਂ ਦਾ ਸੜਕ ਮਾਰਗ ਪੂਰੇ ਭਾਰਤ ਦੇ ਨਾਲੋਂ ਸੰਪਰਕ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਇੱਕ ਟਾਪੂ ਜਿਹਾ ਬਣ ਜਾਂਦਾ ਹੈ। ਨਾਲ ਹੀ ਇਹ ਇਲਾਕਾ ਸੰਚਾਰ, ਆਵਾਜਾਈ, ਚਿਕਿਤਸਾ ਅਤੇ ਹੋਰ ਸੁਵਿਧਾਵਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਟੁੱਟ ਜਿਹਾ ਜਾਂਦਾ ਹੈ। ਇਸ ਟਾਪੂ ਦੇ ਇੱਕ ਪਾਸੇ ਤਾਂ ਰਾਵੀ ਦਰਿਆ, ਦੂਜੇ ਪਾਸੇ ਉੱਜ, ਨਾਲ ਬਾਕੀ ਹਿੱਸੇ ਦੇ ਨਾਲ ਪਾਕਿਸਤਾਨ ਦੀ ਸੀਮਾ ਲੱਗਦੀ ਹੈ। ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਕਈ ਦਿਨ ਬੱਚਿਆਂ ਨੂੰ ਵੀ ਸਕੂਲ ਤੋਂ ਛੁੱਟੀ ਕਰਨੀ ਪੈਂਦੀ ਹੈ। ਜੇਕਰ ਗੱਲ ਕੀਤੀ ਜਾਵੇ ਕਿਸ਼ਤੀ ਦੀ, ਤਾਂ ਕਿਸ਼ਤੀ ਦਾ ਵੀ ਇੱਥੇ ਕੋਈ ਜ਼ਿਆਦਾ ਵਧੀਆ ਹਾਲ ਨਜ਼ਰ ਨਹੀਂ ਆ ਰਿਹਾ।
4 ਮਹੀਨੇ ਲਈ, 5 ਮਹੀਨੇ ਲਈ ਚੁੱਕਿਆ ਜਾ ਰਿਹਾ। ਇਹ ਸੱਤ ਪਿੰਡ ਪੈਂਦੇ ਨੇ ਜੀ ਅੱਗੇ, ਇਹਨਾਂ ਦਾ ਭਾਰਤ ਨਾਲ ਬਿਲਕੁਲ ਹੀ ਲਿੰਕ ਕੱਟਿਆ ਜਾਂਦਾ ਔਰ ਨਾ ਕੋਈ ਹਸਪੀਟਲ ਹੈ ਜੀ। ਕੋਈ ਬਿਮਾਰ ਹੋ ਜੇ, ਉਹਨਾਂ ਦੇ ਲਿਜਾਣ ਦੀ, ਇੱਧਰ ਹਸਪੀਟਲ ਪਹੁੰਚਾਉਣ ਦੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਕਿ ਇੱਥੇ ਪੱਕਾ ਪੁਲ ਬਣਾਇਆ ਜਾਏ ਔਰ ਇੱਕ ਬੋਟ ਦਿੱਤੀ ਜਾਏ, ਇੱਥੇ ਮੋਟਰ ਬੋਟ ਦਿੱਤੀ ਜਾਏ, ਤਾਂ ਜੋ ਕੋਈ ਵੀ ਪਾਰ ਬਿਮਾਰ ਹੋ ਜਾਂਦਾ, ਉਹਨਾਂ ਨੂੰ ਲਿਜਾਣ ਵਿੱਚ ਆਸਾਨੀ ਹੋਵੇ।
ਕਿਸਾਨਾਂ ਨੂੰ ਕੀ ਔਕੜ ਆਉਂਦੀ ਹੈ ਇਸ ਸੰਬੰਧੀ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਔਕੜਾਂ ਆਉਂਦੀਆਂ ਜੀ। ਉਹਨਾਂ ਦਾ ਖੇਤੀਬਾੜੀ ਦਾ ਸਾਰਾ ਸਿਸਟਮ ਰੁਕ ਜਾਂਦਾ ਜੀ। ਖਾਦ ਲਿਆਣੀ ਹੈ ਕਿਸੇ ਤਰ੍ਹਾਂ ਵੀ, ਬੇੜੀ ਤੇ ਕਿੰਨਾ ਕੁ ਸਮਾਨ ਆ ਸਕਦਾ ਜੀ? ਬੇੜੀ ਦੀ ਹਾਲਤ ਬਹੁਤ ਜ਼ਿਆਦਾ ਖਸਤੀ ਹੈ ਜੀ। ਠੀਕ ਹੈ ਜੀ।
ਜੀ, ਸਾਡੇ ਦੋ ਤਰਫ ਦੇ ਬਾਰਡਰ, ਦੋ ਤਰਫ ਦਰਿਆ ਹੈ ਜੀ। ਜਦੋਂ ਸਾਡਾ ਪਲਟੂਨ ਪੁਲ ਚੁੱਕ ਜਾਂਦਾ ਹੈ, ਆਹ ਸਾਡਾ ਸੰਪਰਕ India ਨਾਲ ਟੁੱਟ ਜਾਂਦਾ ਹੈ। ਆਹ ਸਾਡਾ ਇੱਕ ਟਾਪੂ ਬਣ ਜਾਂਦਾ, ਸ਼੍ਰੀਲੰਕਾ ਜਿਹਾ ਟਾਪੂ ਬਣ ਜਾਂਦਾ ਹੈ। ਟਾਪੂ ਦੀ ਜ਼ਿੰਦਗੀ ਜੀ ਰਹੇ ਇੱਥੇ ਜੀ।
ਕਿਹੋ ਜਿਹੀਆਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਸਾਨੂੰ ਇੱਥੇ ਮੁਸ਼ਕਲ, ਮਸਲਾ ਸੁੱਖ ਕੋਈ ਨਹੀਂ ਜੀ ਇੱਥੇ। ਇੱਥੇ ਕੋਈ ਬਿਮਾਰ ਹੋ ਜੇ ਕਿਸੇ ਦੇ, ਕੋਈ ਸਹਾਇਤਾ ਵਾਸਤੇ ਕੁਛ ਨਹੀਂ ਹੈ। ਨਾ ਬੱਚੇ ਦੇ ਸਕੂਲ ਪੜ੍ਹਨ ਵਾਸਤੇ ਕੋਈ ਤਾਂ ਬੰਦੋਬਸਤ ਹੈ ਜੀ। ਕਿਸੇ ਕਿਸਮ ਦਾ ਕੋਈ ਸੁੱਖ ਨਹੀਂ ਹੈ ਜੀ ਸਾਨੂੰ। ਕੋਈ ਸਰਕਾਰ ਕਿਸੇ ਦੀ ਕੋਈ ਸੁਣਦੀ ਨਹੀਂ ਅਜੇ ਤੱਕ ਆ ਕੇ, ਜਿਹੜੀ ਮਰਜ਼ੀ ਸਰਕਾਰ ਬਣ ਜੇ, ਅਕਾਲੀ ਬਣ ਜੇ, ਬੀਜੇਪੀ ਬਣ ਜੇ, ਕਾਂਗਰਸ ਬਣ ਜੇ, ਕੋਈ ਨਹੀਂ ਸੁਣਦੀ ਸਾਡੀ।
ਸਾਡੇ ਸਾਹਮਣੇ ਮੁਸ਼ਕਿਲ ਤਾਂ ਬਥੇਰੀ ਆਇਆ ਕਰਦੀ ਹੈ। ਮੁਸ਼ਕਿਲਾਂ ਹੁਣ ਆਉਣ ਜਾਣ ਦੀ ਇੰਨੀ ਪ੍ਰੋਬਲਮ ਹੋ ਰਹੀ ਹੈ। ਬਸ ਇਸ ਟਾਈਮ ਥੋੜਾ ਹੁਣ ਪੁਲ ਚੁੱਕੇ ਨਾ, ਹੁਣ 3-4 ਮਹੀਨੇ ਇਸ ਤਰ੍ਹਾਂ ਹੀ ਲੰਘਣਾ ਹੈ। ਆਉਣ ਜਾਣ ਦੀ ਪ੍ਰੋਬਲਮ, ਜਦੋਂ ਕੋਈ ਬਿਮਾਰ ਹੋ ਜਾਏ, ਇੰਨੀ ਦਿੱਕਤ ਹੁੰਦੀ ਹੈ ਇੱਥੇ, ਹੱਦ ਤੋਂ ਜ਼ਿਆਦਾ ਦਿੱਕਤ ਹੈ, ਮਤਲਬ ਇੱਥੇ ਹਰ ਚੀਜ਼ ਦੀ ਦਿੱਕਤ ਹੈ। ਬਾਕੀ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਲਓ ਆਪ ਹੀ। ਉੱਜ ਦਾ ਤੇ ਰਾਵੀ ਦਾ ਇੱਥੇ ਮਤਲਬ ਸੁਮੇਲ ਹੁੰਦਾ ਤੇ ਜਿਸ ਤਰ੍ਹਾਂ ਸ੍ਰੀਲੰਕਾ 'ਚ ਇੱਕ ਟਾਪੂ ਬਣ ਕੇ ਨਹੀਂ ਇੱਥੇ ਰਹਿ ਜਾਂਦਾ, ਉਸ ਤਰ੍ਹਾਂ ਹੋ ਜਾਂਦਾ ਬਸ ਇੱਥੇ।
ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ।
ਬਹੁਤ ਮੁਸ਼ਕਿਲਾਂ ਉਰੇ ਦਾ। ਪੁਲ ਬਣ ਜੇ ਔਰ ਸਾਧਨ ਆਉਣ ਜਾਣ ਦੇ ਬਸ ਥੋੜੀ ਉਨੀ ਦਿੱਕਤ ਨਾ ਹੋਏ ਜਿੰਨਾ ਹੁਣ ਹੁੰਦੀ ਹੈ ਇਸ ਤਰ੍ਹਾਂ। ਤੁਸੀਂ ਤੁਹਾਡੇ ਸਾਹਮਣੇ ਦੇਖ ਲਓ ਕਿਸ ਤਰ੍ਹਾਂ ਆਉਂਦੇ ਜਾਂਦੇ ਲੋਕ, ਕਿੰਨੀ ਪਰੇਸ਼ਾਨੀ ਹੋ ਰਹੀ ਹੈ।
ਦੇਖੋ, ਪੁਲ ਚੁੱਕਿਆ ਜਾ ਰਿਹਾ ਵਾ, ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ। 4-4, 5-5 ਮਹੀਨੇ ਪੁਲ ਨਹੀਂ ਪੈਂਦਾ, ਮੁੜ ਕੇ ਬਾਰਿਸ਼ ਆ ਜਾਏ, ਸਾਰਾ ਪੁਲ ਚੁੱਕਿਆ ਜਾਂਦਾ। ਸਾਡੀ ਸਟੱਡੀ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਪਈਆਂ। ਸਾਨੂੰ 4-4, 5-5 ਦਿਨ ਘਰਾਂ 'ਚ ਵਿਹਲੇ ਰਹਿਣਾ ਪੈ ਰਿਹਾ ਵਾ। ਉੱਤੋਂ ਸਕੂਲ 'ਚ ਵੀ ਗਾਲਾਂ ਪੈਂਦੀਆਂ ਪਈਆਂ। ਸਾਡੇ ਨਾ ਕੋਈ ਸੁਵਿਧਾ ਸਰ, ਇੱਧਰ ਦੇਖਿਆ ਹੋਇਆ ਤੁਸੀਂ ਇਲਾਕਾ ਸਾਰਾ ਆਪਣਾ, ਨਾ ਕੋਈ ਹਸਪਤਾਲ ਦੀ ਫੈਸਿਲਿਟੀ ਆ, ਨਾ ਕੋਈ ਕੁਛ ਆ। ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਪੁਲ ਚੁੱਕਣ ਦੇ ਵਜ੍ਹਾ ਨਾਲ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਵਾਸਤੇ ਇੱਕ ਪੱਕਾ ਪੁਲ ਬਣਾਇਆ ਜਾਏ, ਇਸ ਕਰਕੇ ਸਾਨੂੰ ਬਹੁਤ ਸਾਰੀ ਸੁਵਿਧਾ ਦੀ ਲੋੜ ਆ, ਤੇ ਸਾਡੀ ਮਦਦ ਕੀਤੀ ਜਾਏ ਜ਼ਿਆਦਾ ਤੋਂ।
ਕਿਸ਼ਤੀ ਰਿਪੇਅਰ ਹੋ ਗਈ ਹੈ ਜੀ, ਚੱਲਣ ਯੋਗ ਬਣਾ ਲਈ ਆਪਾਂ। ਹਾਂਜੀ।
ਜੇ ਕਿਸ਼ਤੀ ਦੀ ਹਾਲਤ ਦੇਖਿਆ ਜਾਏ ਤਾਂ ਉਹਦੀ ਬਹੁਤ ਮਾੜੀ ਹਾਲਤ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਸੰਬੰਧੀ?
ਦੇਖੋ, ਫਿਲਹਾਲ ਤੇ ਨਵੀਂ ਕਿਸ਼ਤੀ ਦੀ ਜ਼ਰੂਰਤ ਹੀ ਜੀ, ਤੇ ਉਹ ਨਵੀਂ ਨਹੀਂ ਮਿਲ ਸਕੀ। ਹੁਣ ਇਹਦੀ ਰਿਪੇਅਰ ਕਰ ਲਈ ਆਪਾਂ, ਲੁੱਕ ਲੱਗ ਕਰ ਲਈ ਇਹਨੂੰ, ਉਹ ਚਲਾਉਣ ਯੋਗ ਹੋ ਗਈ ਹੈ ਜੀ।
ਕੀ ਕਾਰਨ ਹੈ ਇਹਦੀ ਜਿਹੜੀ ਨਹੀਂ ਮਿਲ ਸਕੀ ਤੁਹਾਨੂੰ?
ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਏਗਾ ਜੀ।
ਇਸ ਸੰਬੰਧੀ ਤੁਸੀਂ ਉੱਚ ਅਧਿਕਾਰੀਆਂ ਨੂੰ ਲਿਖਤੀ ਭੇਜਿਆ?
ਹਾਂਜੀ, ਫੋਨ ਫਾਨ ਕੀਤੇ ਜੀ, ਪੈਸੇ ਦੀ ਕੁਛ ਪ੍ਰੋਬਲਮ ਨਹੀਂ ਜੀ, ਕੋਈ ਸਰਕਾਰਾਂ ਬਦਲੀ ਹੋ ਗਈਆਂ ਤਾਂ ਕਰਕੇ ਵੀ ਥੋੜਾ।
ਇਸ ਸੰਬੰਧੀ ਤੁਹਾਡੇ ਕਿਹਨਾਂ ਅਧਿਕਾਰੀਆਂ ਨਾਲ ਗੱਲ ਹੋਈ ਬੇੜੀ ਸੰਬੰਧੀ?
ਐਸਡੀਓ ਸਾਹਿਬ ਨਾਲ ਗੱਲ ਹੋਈ ਜੀ, ਜੇਈ ਸਾਹਿਬ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਆ?
ਉਹ ਕਹਿੰਦੇ ਪੈਸੇ ਮਿਲਣਗੇ ਤੇ ਨਵੀਂ ਬਣਾ ਦਾਂਗੇ।
ਤੇ ਜੇ ਉਹਦੇ ਤੋਂ ਪਹਿਲੇ ਕੋਈ ਹਾਦਸਾ ਹੋ ਜਾਏ, ਫਿਰ ਕੌਣ ਜ਼ਿੰਮੇਵਾਰ ਹੈ?
ਦੇਖੋ, ਜ਼ਿਆਦਾ ਪਾਣੀ 'ਚ ਆਪਾਂ ਚਲਾਉਂਦੇ ਨਹੀਂ ਜੀ, ਜ਼ਿਆਦਾ ਪਾਣੀ ਆ ਜਾਏ ਤੇ ਇਹਨੂੰ ਬੰਦ ਕਰ ਦਈਦਾ ਜੀ। ਹਾਂਜੀ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.